ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਨੱਤੀ ਆ ਤੀਹ ਤੇ ਇਕੱਤੀ ਅਗਸਤ ਵੀਰੋ ਪੰਜਾਬ ਦੇ ਮੌਸਮ ਦੀ, ਕਿ ਆਉਣ ਵਾਲੇ ਦੋ ਦਿਨ ਅੱਜ ਤੇ ਕੱਲ੍ਹ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਵੀਰੋ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਪਿਛਲੇ ਤਿੰਨ ਚਾਰ ਦਿਨਾਂ ਤੋਂ ਲੈ ਕੇ ਤਕਰੀਬਨ ਸਤਾਈ ਤੋਂ ਲੈ ਕੇ ਅਠਾਈ ਉਨੱਤੀ ਜੋ ਵੀਰੋ ਆਪਾਂ ਨੂੰ ਦੋ ਤਿੰਨ ਦਿਨ ਨੇ ਬਰਸਾਤੀ ਗਤੀਵਿਧੀਆਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਇੱਕ ਵੀਰੋ ਚੱਕਰਵਾਤੀ ਸਿਸਟਮ ਦੇ ਕਾਰਨ ਪੰਜਾਬ ਦੇ ਰਾਜਸਥਾਨ, ਪੰਜਾਬ, ਹਰਿਆਣਾ ਵੀਰੋ ਇਹ ਕਾਫੀ ਜੋ ਏਰੀਏ ਨੇ ਵੀਰੋ ਪ੍ਰਭਾਵਿਤ ਹੋਏ ਨੇ। ਤਕਰੀਬਨ ਵੀਰੋ ਪੰਜਾਬ ਦੇ ਵੀ ਸੌ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਦੇਖਣ ਨੂੰ ਮਿਲੀ ਹੈ, ਪਰ ਕਿਤੇ ਦਰਮਿਆਨਾ ਹਲਕਾ, ਕਿਤੇ ਵੀਰੋ ਤੇਜ਼, ਕਿਤੇ ਚੰਗਾ ਭਾਰੀ ਮੀਂਹ ਵੀ ਦੇਖਣ ਨੂੰ ਮਿਲਿਆ। ਸੋ ਵੀਰੋ, ਇਹ ਜੋ ਸਿਸਟਮ ਦਾ ਅਸਰ ਸੀ ਤਕਰੀਬਨ ਰਾਤ ਤੋਂ ਲੈ ਕੇ ਖਤਮ ਹੋ ਚੁੱਕਿਆ ਬਿਲਕੁਲ। ਹੁਣ ਵੀਰੋ ਛੋਟੇ ਮੋਟੇ ਜੋ ਬੱਦਲੀ ਅੰਸ਼ ਨੇ ਉਹ ਪੰਜਾਬ ਦੇ ਵਿੱਚ ਛੋਟੇ ਮੋਟੇ ਇੰਟਰ ਕਰ ਸਕਦੇ ਨੇ, ਪਰ ਵੀਰੋ ਬਰਸਾਤ ਦੇ ਅਸਰ ਬਿਲਕੁਲ ਨਾਮਾਤਰ ਹੀ ਹੋਣਗੇ। ਅੱਜ ਪੰਜਾਬ ਦੇ ਤਕਰੀਬਨ ਵੀਰੋ ਅੱਸੀ ਪਰਸੈਂਟ ਭਾਗਾਂ ਦੇ ਵਿੱਚ ਆਪਾਂ ਨੂੰ ਮੌਸਮ ਸਾਫ਼ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ। ਬਾਕੀ ਵੀਰ ਦੁਪਹਿਰ ਦੇ ਸਮੇਂ ਜੋ ਅਚਾਨਕ ਬੱਦਲ ਬਣਦੇ ਨੇ, ਕਿਉਂਕਿ ਮੀਂਹ ਪਿਆ ਹੋਇਆ, ਨਮੀ ਵਧੀ ਹੋਈ ਹੈ ਵੀਰ, ਇਹਦੇ ਕਾਰਨ ਜਦੋਂ ਧਰਤੀ ਦੇ ਵਿੱਚੋਂ ਨਮੀ ਉੱਠਦੀ ਹੈ ਦੁਪਹਿਰ ਦੇ ਸਮੇਂ ਜ਼ਿਆਦਾ ਗਰਮੀ ਹੋ ਜਾਂਦੀ ਹੈ, ਤਾਂ ਵੀਰੋ ਉਸ ਸਮੇਂ ਦੇ ਵਿੱਚ ਅਚਾਨਕ ਬੱਦਲ ਥੋੜ੍ਹੇ ਸਮੇਂ ਲਈ ਬਣਦੇ ਨੇ, ਜੋ ਥੋੜ੍ਹੇ ਮੋਟੇ ਏਰੀਏ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇ ਕੇ ਖਤਮ ਹੋ ਜਾਂਦੇ ਨੇ। ਇੱਦਾਂ ਦੀਆਂ ਨਿੱਕੀਆਂ ਮੋਟੀਆਂ ਵੀਰੋ ਗਤੀਵਿਧੀਆਂ ਦੁਪਹਿਰ ਤੋਂ ਬਾਅਦ ਕਿਸੇ ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਓਵਰਆਲ ਵੀਰੋ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਹਵਾਵਾਂ ਤਕਰੀਬਨ ਵੀਰੋ ਫਿਲਹਾਲ ਅੱਜ ਤੇ ਕੱਲ੍ਹ ਦਾ ਦਿਨ ਆਪਾਂ ਨੂੰ ਜ਼ਿਆਦਾਤਰ ਦੱਖਣ ਦਿਸ਼ਾ ਤੇ ਪੂਰਬ ਦਿਸ਼ਾ ਤੋਂ ਵਗਦੀਆਂ ਦੇਖਣ ਨੂੰ ਮਿਲਣਗੀਆਂ। ਛੋਟਾ ਮੋਟਾ ਵੀਰੋ ਥੋੜ੍ਹੇ ਸਮੇਂ ਲਈ ਹਵਾਵਾਂ ਦਾ ਰੁੱਖ ਪੱਛਮ ਦਿਸ਼ਾ ਤੋਂ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਹੋਰ ਮੌਸਮ ਦੇ ਵਿੱਚ ਕੋਈ ਵੱਡੀ ਹਲਚਲ ਨਹੀਂ ਹੈ। ਹਵਾਵਾਂ ਕੱਲ੍ਹ ਦੇ ਮੁਕਾਬਲੇ ਵੀਰੋ ਮੱਧਮ ਰਫ਼ਤਾਰ ਦੀਆਂ ਰਹਿਣਗੀਆਂ। ਮੱਧਮ ਰਫ਼ਤਾਰਾਂ ਦੇ ਕਾਰਨ ਰਫ਼ਤਾਰ ਦੀਆਂ ਹਵਾਵਾਂ ਦੇ ਕਾਰਨ ਵੀਰੋ ਦਿਨ ਦੇ ਸਮੇਂ ਗਰਮੀ ਪਰੇਸ਼ਾਨ ਕਰ ਸਕਦੀ ਹੈ, ਹੁੰਮਸ ਪਰੇਸ਼ਾਨ ਕਰ ਸਕਦੀ ਹੈ, ਕਿਉਂਕਿ ਧਰਤੀ ਦੇ ਵਿੱਚ ਨਮੀ ਹੈ। ਇਹ ਨਮੀ ਵੀਰੋ ਜਦੋਂ ਗਰਮੀ ਨਾਲ ਵੱਧਦੀ ਆ ਉਦੋਂ ਇੱਕ ਚਿਪਚਿਪੀ ਗਰਮੀ, ਜਿਹਨੂੰ ਆਪਾਂ ਕਹਿੰਦੇ ਪਸੀਨੇ ਵਾਲੀ ਗਰਮੀ, ਉਸ ਤਰ੍ਹਾਂ ਦਾ ਵੀਰੋ ਆਪਾਂ ਨੂੰ ਜੋ ਮਾਹੌਲ ਹੈ ਉਹ ਦੇਖਣ ਨੂੰ ਮਿਲੇਗਾ। ਟੈਂਪਰੇਚਰ ਠੀਕ ਹੀ ਰਹਿਣਗੇ ਵੀਰੋ, ਇਕੱਤੀ ਬੱਤੀ ਦੇ ਆਸ-ਪਾਸ ਰਹਿਣਗੇ, ਪਰ ਗਰਮੀ ਆਪਣਾ ਰੰਗ ਦਿਖਾ ਸਕਦੀ ਹੈ। ਦਿਨ ਦੇ ਸਮੇਂ ਤੇਜ਼ ਧੁੱਪ ਦੇਖਣ ਨੂੰ ਮਿਲੇਗੀ ਅਤੇ ਵੀਰੋ ਹੁੰਮਸ ਅਤੇ ਗਰਮੀ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਮੌਸਮ ਸਾਫ਼ ਹੈ, ਠੀਕ ਹੈ। ਪਿਛਲੇ ਦੋ ਚਾਰ ਦਿਨ ਦੇ ਵਿੱਚ ਕਿਸਾਨ ਵੀਰ ਜੋ ਕਿ ਸਪਰੇਆਂ ਵਗੈਰਾ ਕਰਨ ਤੋਂ ਵੀਰੋ ਵੇਟ ਕਰ ਰਹੇ ਸੀ, ਤਾਂ ਉਹ ਅੱਜ ਤੇ ਕੱਲ੍ਹ ਦੇ ਵਿੱਚ ਵੀਰੋ ਕਰ ਸਕਦੇ ਆ, ਕਿਉਂਕਿ ਵੀਰੋ ਕੁੱਲ ਮਿਲਾ ਕੇ ਮੌਸਮ ਇਹ ਦੋ ਦਿਨਾਂ ਦੇ ਵਿੱਚ ਸਾਫ਼ ਹੀ ਰਹੇਗਾ। ਬਾਕੀ ਜੇਕਰ ਦੁਪਹਿਰ ਤੋਂ ਬਾਅਦ ਵੀਰੋ ਕੋਈ ਤਬਦੀਲੀ ਆਉਂਦੀ ਹੈ ਜਾਂ ਕੱਲ੍ਹ ਸਵੇਰ ਸ਼ਾਮ ਦੀ ਵੀਡੀਓ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਅਪਡੇਟ ਲਈ ਅਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।